ਤਾਂ ਨਾਸਰ ਲਿਖਦਾ, ਹੈਲੋ ਮਾਂ, ਮੈਂ ਪੰਜਵੜ ਤੋਂ ਬੋਲਦਾ। ਗੁਰਵਿੰਦਰ ਸਿੰਘ ਗਿੱਲ ਰੌਂਤਾ ਦੀ ਪਾਕਿਸਤਾਨ ਫੇਰੀ ਦੌਰਾਨ ਉਹਦਾ ਕੁਝ ਕੁ ਦਿਨਾਂ ਦਾ ਸਾਥ ਤੇ ਸਫ਼ਰ ਅੱਜ ਵੀ ਉਸੇ ਤਰ੍ਹਾਂ ਅੱਖਾਂ ਮੂਹਰੇ ਆ ਜਾਂਦਾ, ਜਦੋਂ ਪਹਿਲੇ ਦਿਨ ਅਸੀਂ ਗਿੱਲ ਵੀਰ ਨੂੰ ਵਾਹਗਾ ਬਾਰਡਰ ਤੋਂ ਲੈ ਕੇ ਆਏ ਸੀ। ਗਿੱਲ ਨੇ ਆਪਣੇ ਯਾਰਾਂ ਨੂੰ ਫੋਨ ਕਰਨਾ ਸ਼ੁਰੂ ਕੀਤਾ ਤੇ ਉਹ ਆਖੇ, ਹੈਲੋ, ਮੈਂ ਲਾਹੌਰ ਤੋਂ ਬੋਲਦਾ। ਵੀਰ ਦੇ ਫੋਨ ਕਰਨ ਦੀ ਖੁਸ਼ੀ ਤੇ ਅੱਖਾਂ ਦੀ ਚਮਕ ਵੇਖ ਕੇ ਮੈਂ ਬਹੁਤ ਖੁਸ਼ ਹੋਇਆ ਤੇ ਨਾਲ ਦੀ ਨਾਲ ਹੀ ਉਦਾਸ ਵੀ ਹੋ ਗਿਆ। ਕਾਸ਼ ਮੈਂ ਵੀ ਆਪਣੇ ਪਿੰਡ ਪੰਜਵੜ ਤਰ ਤਰਨ ਤਰਨ ਤਾਰਨ ਜਾ ਕੇ ਆਪਣੀ ਮਾਂ ਨੂੰ ਫੋਨ ਕਰਕੇ ਕਹਿੰਦਾ, ਹੈਲੋ ਮਾਂ, ਮੈਂ ਪੰਜਵੜ ਤੋਂ ਬੋਲਦਾ ਤੇ ਆਪਣੀਆਂ ਅੱਖਾਂ ਨਾਲ ਅੱਜ ਆਪਣੇ ਬਾਪੂ ਨੂੰ ਪੰਜਵੜ ਵਿਖਾ ਰਿਹਾ, ਜੋ ਕਿ ਉਹ ਮਰਦੇ ਦੀ ਦਮ ਤੱਕ ਨਹੀਂ ਦੇਖ ਸਕਿਆ। ਇਹੀ ਦਰਦ ਲੈ ਕੇ ਉਹ ਦੁਨੀਆ ਤੋਂ ਚਲਿਆ ਗਿਆ। ਖੈਰ, ਮੈਂ ਨਾ ਉਮੀਦ ਨਹੀਂ ਆ ਤੇ ਬਹੁਤ ਹੀ ਜਲਦੀ ਬਾਪੂ ਦੀ ਖੁਆਇਸ਼ ਪੂਰੀ ਕਰਾਂਗਾ। ਚਲੋ ਅੱਗੇ ਵਧਦੇ ਹਾਂ। ਗਿੱਲ ਵੀਰ ਤੇ ਹਰਿੰਦਰ ਭੁੱਲਰ ਨਾਲ ਇਹ ਦਿਨ ਬਹੁਤ ਖੂਬਸੂਰਤ ਸਨ ਤੇ ਜੋ ਨਾ ਚਾਹੁੰਦੇ ਵੀ ਜਲਦੀ ਮੁੱਕ ਗਏ। ਉਹਨਾਂ ਦੀ ਮਹਿਕ ਸਾਲਾਂ ਬੱਧੀ ਸਾਡੀਆਂ ਰੂਹਾਂ 'ਚੋਂ ਆਉਂਦੀ ਰਹੇਗੀ। ਦਿਲ ਕਰਦਾ ਸੀ ਸਮਾਂ ਰੁਕ ਜਾਵੇ, ਪਰ ਇਨਸਾਨ ਦੀ ਸਮਾਂ ਮੰਨਦਾ ਨਹੀਂ। ਮੈਂ ਗਿੱਲ ਰੌਂਤੇ ਦਾ ਧੰਨਵਾਦੀ ਹਾਂ ਜੋ ਕਿਤਾਬ ਹੈਲੋ ਮੈਂ ਲਾਹੌਰ ਤੋਂ ਬੋਲਦਾ ਲਿਖ ਕੇ ਸਾਨੂੰ ਦੁਨੀਆ ਭਰ 'ਚ ਫੈਲੇ ਪੰਜਾਬੀਆਂ ਨੂੰ ਮਿਲਾ ਰਿਹਾ ਹੈ। ਪੰਜਾਬ ਪੰਜਾਬ ਹੀ ਹੈ, ਨਾ ਚੜ੍ਹਦਾ ਨਾ ਲਹਿੰਦਾ, ਉਹ ਸਾਂਝੀ ਰਹਿਤਲ ਵਾਲਾ ਪੰਜਾਬ ਕੁੱਲ ਧਰਤੀ ਤੇ ਜੀਵੇ। ਇਸੇ ਦੁਆ ਨਾਲ ਅੱਲਾ ਮਿਹਰ ਕਰੇ, ਜੋਰੇ ਕਲਮ ਔਰ ਜ਼ਿਆਦਾ। ਨਾਸਰ ਢਿੱਲੋਂ, ਪੰਜਾਬੀ ਲਹਿਰ, ਪਿੰਡ ਛੇ ਚੱਕ ਪੰਜਵੜ, ਫੈਸਲਾਬਾਦ, ਪੰਜਵੜ, ਤਰਨਤਾਰਨ।